ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਿੰਡ Alamwala ਦੇ ਆਪਣੇ ਚਾਚਾ ਜਗਸੀਰ ਸਿੰਘ ਦੇ ਘਰੇ ਖੜੇ ਹਾਂ। ਇਹਨਾਂ ਦੇ ਕੱਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜਿਹੜੀ, ਤੇ ਇਹ ਦਵਾਈ ਲੈਣ ਗਏ ਸੀਗੇ ਤੇ ਘਰੇ ਕੋਈ ਵੀ ਨਹੀਂ ਸੀਗਾ ਤੇ ਇਹਨਾਂ ਦੇ ਮਤਲਬ ਲੋਕ ਲਾ ਕੇ ਚਲੇ ਗਏ ਦੁਪਹਿਰੇ ਜੀ। ਉਸ ਤੋਂ ਬਾਅਦ ਕੋਈ ਸ਼ਾਰਟ ਸਰਕਟ ਹੋਇਆ ਟੀਵੀ ਦਾ, ਜਿਹਦਾ ਪਲੱਗ ਵੀ ਕੱਢਿਆ ਸੀ, ਸ਼ਾਇਦ ਉਹ ਪਹਿਲਾਂ ਹੀ ਗਰਮ ਗੁਰਮ ਸੀ ਜਾਂ ਕੋਈ ਪ੍ਰੋਬਲਮ ਆ ਗਈ ਉਹਦੇ 'ਚ। ਇਹਨਾਂ ਨੂੰ ਨਹੀਂ ਸੀ ਧਿਆਨ ਚ ਆਈ ਇਹ ਗੱਲ। ਉਹ ਟੀਵੀ ਬਾਅਦ ਦੇ ਵਿੱਚ ਹੌਲੀ ਹੌਲੀ ਅੱਗ ਫੜ ਗਿਆ ਤੇ ਜਿਹੜਾ ਇਹ ਇਹਨਾਂ ਦਾ ਤੁਸੀਂ ਇਹ ਕਮਰਾ ਦੇਖ ਰਹੇ ਆ, ਇਹਦੇ ਵਿੱਚ ਸਾਰਾ ਹੀ ਸਮਾਨ, ਸਾਰਾ ਕੁਝ ਹੀ ਇੱਥੇ ਹੀ ਸੀਗਾ ਇਹਨਾਂ ਦਾ। ਬੱਚੇ ਦੇ ਡਾਕੂਮੈਂਟ ਆ, ਇਹ ਵੀ ਸੜ ਗਏ ਵਿਚਾਰੇ ਦੇ। ਤੇ ਬਾਕੀ ਜਿਹੜਾ ਲੀੜਾ ਲੱਤਾ ਤੇੜ ਸਿਰ ਪਾਉਣ ਵਾਲਾ ਸੀਗਾ, ਉਹ ਵੀ ਸਾਰਾ ਪੇਟੀ ਇੱਧਰ ਦਿਖਾ ਦਿਓ, ਇਹ ਪੇਟੀ ਸੀਗੀ, ਸਾਰਾ ਇਹ ਵਿੱਚੋਂ ਸਾਰਾ ਕੁਝ ਮੱਚ ਗਿਆ। ਆਹ ਛੱਤ ਛੁੱਤ ਸਾਰਾ ਕੁਝ ਇਹਨਾਂ ਦਾ ਮੇਨ ਜਿਹੜਾ ਕਮਰਾ ਸੀਗਾ ਜਿੱਥੇ ਬਹਿੰਦੇ ਸੀਗੇ ਪੈਂਦੇ ਸੀ, ਇਹ ਸਾਰਾ ਹੀ ਇਹਨਾਂ ਦਾ ਮੰਨ ਲਓ ਖਤਮ ਹੋ ਗਿਆ। ਬਹੁਤ ਹੀ ਅਸੀਂ ਛੋਟੇ ਛੋਟੇ ਹੁੰਦੇ ਸੀ ਇਹਨਾਂ ਨੂੰ ਦੇਖਦੇ ਆਏ ਆ, ਕਿਰਾਏ ਭਾੜੇ ਦਾ ਵਿਚਾਰੇ ਕੰਮ ਕਰਕੇ ਬਹੁਤ ਮਿਹਨਤ ਕਰੀ ਇਹਨਾਂ ਨੇ, ਕਰ ਕਿਰਾਏ ਭਾੜੇ ਦਾ ਕੰਮ ਕਰ ਕਰਕੇ ਇੱਥੋਂ ਤੱਕ ਆਏ ਸੀਗੇ ਵਿਚਾਰੇ। ਹੁਣ ਚਲੋ ਦੋ ਚਾਰ ਬੱਕਰੀਆਂ ਰੱਖ ਲਈਆਂ, ਇੱਕ ਦੋ ਪਸ਼ੂ ਰੱਖ ਲਏ, ਦੁੱਧ ਦੱਧ ਪਾ ਕੇ ਆਪਦਾ ਗੁਜ਼ਾਰਾ ਕਰ ਰਹੇ ਸੀਗੇ। ਪਹਿਲਾਂ ਬਜ਼ੁਰਗ ਇਹਨਾਂ ਦੇ ਬਿਮਾਰ ਰਹੇ, ਡੇਗਾ ਹੀ ਰਿਹਾ ਸ਼ੁਰੂ ਤੋਂ ਘਰ 'ਚ। ਫਿਰ ਦੋ ਭੂਆ ਹੋਰੀ ਸੀ ਇਹਨਾਂ ਦੇ, ਸਿਸਟਰ ਸੀਗੇ ਦੋ, ਉਹਨਾਂ ਦੀ ਮੈਰਿਜ ਕੀਤੀ ਵਿਚਾਰਿਆਂ ਨੇ। ਹੁਣ ਆ ਕੇ ਮਾੜਾ ਜਿਹਾ ਸਟੇਬਲ ਹੋਏ ਸੀਗੇ, ਚਲੋ ਬੱਚਾ ਪੜ੍ਹਨੇ ਪੈ ਗਿਆ ਸੀ ਆਪ, ਚਲੋ ਆਦਾ ਕਿੱਲਾ ਸਵਾ ਕਿੱਲਾ ਦਾ ਪੈਲੀ ਆ, ਉਹਦੇ ਵਿੱਚੋਂ ਹੁਣ ਕਿੰਨਾ ਕੁ ਆਪਾਂ ਨੂੰ ਪਤਾ ਗੁਜ਼ਾਰਾ ਹੁੰਦਾ। ਉਹਦੇ 'ਚ ਬਹੁਤ ਔਖਾ, ਅੱਜ ਦੇ ਟਾਈਮ ਦੇ ਵਿੱਚ ਸਰਵਾਈਵ ਕਰਨਾ ਬਹੁਤ ਜ਼ਿਆਦਾ ਔਖਾ। ਤੇ ਹੁਣ ਕੱਲ ਇਹ ਤਰਾਸਦੀ ਹੋ ਗਈ ਇਹਨਾਂ ਨਾਲ, ਜਿਹੜੀ ਬਹੁਤ ਹੀ ਮੰਦਭਾਗੀ ਘਟਨਾ। ਤੇ ਮੇਰੀ ਬੇਨਤੀ ਹੈ ਮੇਰੇ ਪਿੰਡ ਵਾਸੀਆਂ ਨੂੰ, ਜਿਹੜੇ ਬਾਹਰ ਰਹਿੰਦੇ ਆ ਭਰਾ, ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਹੁਣ ਚਾਚਾ ਜੀ ਦੱਸਣਗੇ ਵੀ ਗੱਲ ਕੀ ਹੋਈ ਕੱਲ।
ਕੱਲ ਅਸੀਂ ਇੱਕ ਵੱਜ ਕੇ ਦਸ ਮਿੰਟ ਤੇ ਘਰੋਂ ਗਏ ਆ ਦਵਾਈ ਲੈਣ। ਉਦੋਂ ਬਾਅਦ ਸਾਨੂੰ ਫੋਨ ਗਿਆ ਮਗਰੋਂ, ਤੁਹਾਡੇ ਘਰੋਂ ਧੂੰਆਂ ਨਿਕਲ ਰਿਹਾ ਤੇ ਟੀਵੀ ਬਲਾਸਟ ਹੋਇਆ।
ਹਾਂਜੀ।
ਟੀਵੀ ਬਲਾਸਟ ਹੋਣ ਕਰਕੇ ਇਹਨੂੰ ਅੱਗ ਲੱਗੀ ਕਮਰੇ ਨੂੰ। ਅਸੀਂ ਵੀਹਾਂ ਮਿੰਟਾਂ 'ਚ ਵਾਪਸ ਆ ਗਏ ਹਾਂ। ਇੱਕ ਵੱਜ ਕੇ ਵੀਹ ਮਿੰਟ ਤੇ, ਇੱਕ ਦਸ ਤੇ ਗਏ ਹਾਂ, ਬਸ ਡੇਢ ਕੁ ਵਜੇ ਨੂੰ ਘਰੇ ਵਾਪਸ ਆ ਗਏ।
ਹਾਂਜੀ।
ਸਾਡੇ ਆਉਂਦਿਆਂ ਨੂੰ ਸਭ ਤਬਾਹ ਸੀ।
ਹਾਂਜੀ।
ਅਸੀਂ ਜਦੋਂ ਉੱਧਰੋਂ ਨਹਿਰ ਦੇ ਪੁਲ ਤੇ ਚੜ੍ਹੇ, ਉੱਥੋਂ ਹੀ ਵੇਖ ਲਿਆ ਸੀ। ਮੈਂ ਕਿਹਾ ਵੀ ਸਾਡਾ ਘਰ ਸੜ ਕੇ ਸੁਆਹ ਹੋ ਗਿਆ।
ਹੂੰ।
ਘਰੇ ਆ ਕੇ ਤਾਂ ਸਾਥੋਂ ਵੇਖੀ ਨਹੀਂ ਜਾਂਦਾ ਸੀ।
ਕੋਈ ਗੱਲ ਨਹੀਂ ਚਾਚਾ ਜੀ, ਸਾਰੇ ਨਾਲ ਆ ਅਸੀਂ ਤੁਹਾਡੇ, ਕੋਈ ਗੱਲ ਨਹੀਂ, ਆਪਣਾ ਰਲ ਮਿਲ ਕੇ। ਕਾਲੇ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਵੀ ਬਸ ਇਹ ਤੋਂ ਬਾਅਦ ਫੋਨ ਗਿਆ ਤੇ ਅਸੀਂ ਇੱਥੇ ਪਹੁੰਚ ਗਏ ਹਾਂ।
ਉਦੋਂ ਨੂੰ ਤਾਂ ਸਾਰਾ
ਤੇ ਉਦੋਂ ਨੂੰ ਤਾਂ ਸਾਰਾ ਖਤਮ ਹੋ ਗਿਆ ਸੀਗਾ ਤੇ ਆ ਕੇ ਅੱਗ ਬੁਝਾਈ ਤੇ ਪਾਣੀ ਪੂਣੀ ਵੈਸੇ ਪਾਇਆ ਤੇ ਜਦੋਂ ਆ ਕੇ ਵੇਖਿਆ ਸਾਰਾ ਸਮਾਨ ਵਿੱਚੋਂ ਅੰਦਰੋਂ ਕੱਢਿਆ ਤੇ ਕੁਝ ਵੀ ਨਹੀਂ ਸੀ ਬਚਿਆ।
ਹੂੰ।
ਠੀਕ ਹੈ, ਜ਼ਿਆਦੇ ਤਾਂ ਇਹ ਜਗਸੀਰ ਸਿੰਘ ਦਾ ਪਤਾ, ਸਾਡੇ ਤਾਂ ਗੁਆਂਢ ਹੈ, ਖੇਤ ਦਾ ਗੁਆਂਢ ਹੈ, ਘਰ ਦਾ ਗੁਆਂਢ ਹੈ।
ਹਾਂ, ਖੇਤ ਦੇ ਗੁਆਂਢ। ਹੂੰ।
ਠੀਕ ਹੈ, ਬੜਾ ਮਿਹਨਤੀ ਬੰਦਾ ਸੀਗਾ, ਕਿਰਾਇਆ ਵਾਹੁੰਦਾ ਸੀਗਾ।
ਹਾਂਜੀ।
ਠੀਕ ਹੈ, ਪਹਿਲਾਂ ਛੋਟਾ ਟਰੈਕਟਰ ਸੀ, ਫਿਰ ਥੋੜ੍ਹਾ ਵੱਡਾ ਲੈ ਲਿਆ।
ਹਾਂ।
ਠੀਕ ਹੈ, ਇਹਦਾ ਕਿਰਾਇਆ ਵਾਹੁਣ ਦੇ ਨਾਲ ਨਾਲ ਇਹਨੇ ਥੋੜ੍ਹਾ ਜਿਹਾ ਇਹ ਬੱਕਰੀਆਂ ਵਾਲੇ ਪਾਸੇ ਹੋ ਗਿਆ, ਪਸ਼ੂਆਂ ਵਾਲੇ ਪਾਸੇ ਹੋ ਗਿਆ।
ਹੂੰ।
ਠੀਕ ਹੈ, ਜਿਹੜੀ ਹੁਣ ਜੇ ਇਹ ਇਸ ਪਾਸੇ ਮਾੜਾ ਸੈੱਟ ਹੋਇਆ ਸੀਗਾ। ਪਹਿਲਾਂ ਸਾਡੇ ਤਾਇਆ ਜੀ ਸੀ, ਉਹ ਥੋੜ੍ਹੇ ਢਿੱਲੇ ਹੋ ਗਏ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੋ ਗਈ ਸੀ, ਚਲੋ ਉਹ ਚਲਾਣੇ ਕਰ ਗਏ, ਠੀਕ ਹੈ।
ਹੂੰ ਹੂੰ
ਇਹ ਤੋਂ ਬਾਅਦ ਚਲੋ ਫੇਰ ਗੱਡੀ ਮਾੜੀ ਲਾਈਨ 'ਤੇ ਚੜ੍ਹੀ ਸੀਗੀ, ਠੀਕ ਹੈ, ਅਤੇ ਮੈਨੂੰ ਲੱਗਦਾ ਵੀ ਪੰਜ ਛੇ ਮਹੀਨੇ ਹੋਏ ਆ ਅਤੇ ਸਾਡੇ ਤਾਈ ਜੀ ਉਹ ਚਲਾਣੇ ਕਰ ਗਏ।
ਹਾਂਜੀ।
ਪੱਚੀ ਅਪ੍ਰੈਲ ਨੂੰ।
ਹਾਂ, ਅਤੇ ਅਚਨਚੇਤ ਉਹ ਹੋ ਗਿਆ, ਠੀਕ ਹੈ।
ਹਾਂ, ਅਚਨਚੇਤ ਹੀ ਉਹ ਹੋ ਗਿਆ।
ਇਹ ਤੋਂ ਬਾਅਦ ਚਲੋ ਉਹ ਸਾਰੇ ਦੁੱਖਾਂ ਨੂੰ ਝੱਲਦੇ ਹੋਏ ਅਤੇ ਇਹ ਇਹਨਾਂ ਨੇ ਆਪਦੀ ਗੱਡੀ ਲਾਈਨ 'ਤੇ ਕਰ ਲਈ ਸੀਗੀ ਹੌਲੀ ਹੌਲੀ। ਇਹਨਾਂ ਨੇ ਥੋੜ੍ਹਾ ਥੋੜ੍ਹਾ ਕਰਦੇ ਕਰਦੇ ਆਪਦਾ ਰੁਜ਼ਗਾਰ ਵੀ ਵਧਾ ਲਿਆ ਸੀਗਾ ਅਤੇ ਬੱਕਰੀਆਂ ਵੀ ਦਾ ਮੈਨੂੰ ਤਾਂ ਜ਼ਿਆਦਾ ਇਹੀ ਸੀਗਾ, ਅਸੀਂ ਕਹਿੰਦੇ ਹੁੰਦੇ ਸੀ ਬੱਕਰੀਆਂ ਦਾ ਇਹਨੇ ਕੰਮ ਜ਼ਿਆਦਾ ਕਰ ਲਿਆ।
ਹਾਂ ਹਾਂ ਹਾਂਜੀ।
ਉਹਦੇ ਚੋਂ ਹੁਣ ਜਿਹੜੀ ਮੰਦ ਮੰਦਭਾਗੀ ਇਹ ਹੋਈ ਵੀ ਇਹਨੇ ਚਾਰ ਪੰਜ ਬੱਕਰੀਆਂ ਸੇਲ ਕੀਤੀਆਂ ਸੀ ਅਤੇ ਇਹ ਕਹਿੰਦਾ ਸੀਗਾ ਵੀ ਹੁਣ ਮੈਂ ਦੋ ਚਾਰ ਹੋਰ ਨਵੀਆਂ ਲੈ ਕੇ ਆਊਂਗਾ, ਅਤੇ ਉਹਦੇ ਪੈਸੇ ਸੀਗੇ ਮੈਨੂੰ ਲੱਗਦਾ ਪੰਜਾਹ ਸੱਠ ਹਜ਼ਾਰ ਰੁਪਈਆ ਸੀਗਾ ਜਿਹੜਾ ਇਹਨੇ ਇੱਥੇ ਕੈਸ਼ ਸੀਗਾ ਰੱਖਿਆ ਸੀਗਾ, ਉਹ ਵੀ ਇੱਥੇ ਹੀ ਸੀਗਾ।
ਹੂੰ ਹਾਂਜੀ। ਕੈਸ਼ ਸੀਗਾ, ਉਹ ਵੀ ਇੱਥੇ ਹੀ ਸੀਗਾ।
ਅਤੇ ਹਾਂ ਕਾ ਹਾਂ ਪਏ ਆ, ਹਾਂ, ਅਤੇ ਉਹ ਵੀ ਸਾਰਾ ਜੀ ਸੜ ਕੇ ਸੁਆਹ ਹੋ ਗਿਆ।
ਹਾਂ, ਉਹ ਮੈਂ ਦੇਖਿਆ ਵੀਡੀਓ ਚ, ਉਹ ਉਵੇਂ ਕਾਗਜ਼ ਮੰਨ ਲਓ ਆਪਣੇ ਪਏ ਆ ਪੈਸੇ।
ਹੁਣ ਅਸੀਂ ਤਾਂ ਪ੍ਰਸ਼ਾਸਨ ਕਨੂੰ ਇਹੀ ਮੰਗ ਕਰਦੇ ਹਾਂ ਵੀ ਛੋਟਾ ਜ਼ਿਮੀਂਦਾਰ ਹੈ ਅਤੇ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਆਪ ਗਾਂਹ ਹੁਣ ਇਹ ਪੈਰਾਂ 'ਤੇ ਖੜ੍ਹਾ ਹੋ ਸਕੇ, ਅਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ, ਜਿਹੜਾ ਨੁਕਸਾਨ ਹੋਇਆ ਉਹ ਤਾਂ ਹੁਣ ਹੋ ਹੀ ਗਿਆ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਨਾਲੇ ਮਿਹਨਤੀ ਹੈ ਜੀ ਬੰਦੇ।
ਇਹ
ਮਿਹਨਤੀ
ਅਸੀਂ ਤਾਂ ਸ਼ੁਰੂ ਤੋਂ ਛੋਟੇ ਛੋਟੇ ਹੁੰਦੇ ਸੀ ਉਦੋਂ ਤੋਂ ਦੇਖਦੇ ਆਏ ਆ।
ਜਾਣ ਬੁੱਝ ਕੇ
ਕਿਰਾਏ ਭਾੜੇ ਦਾ ਸਕਾਟ ਟਰੈਕਟਰ ਹੁੰਦਾ ਸੀ ਇਹਦੇ ਕੋਲੇ, ਕਿਰਾਏ ਭਾੜੇ ਨਾਲ ਆਪਦਾ ਇੱਥੋਂ ਤੱਕ ਰੋੜਾ ਰੋੜਿਆ।
ਹੂੰ।
ਬਹੁਤ ਔਖਾ ਟਾਈਮ ਦੇਖਿਆ ਇਹਨਾਂ ਨੇ, ਬਹੁਤ ਜ਼ਿਆਦੇ।
ਆ ਸਾਰੇ ਸਾਡੇ ਨਾਲ ਤਾਂ ਰਲ ਕੇ ਵਿਚਾਰਾ ਕੰਮ ਵੀ ਕਰਦਾ ਰਿਹਾ।
ਹਾਂਜੀ, ਰਲ ਮਿਲ ਕੇ ਵੀੜੀਆਂ ਤੇ ਕੰਮ ਕਰ ਕਰਾ ਕੇ।
ਸਾਡੇ ਨਾਲ, ਹਾਂ, ਸਾਡੇ ਨਾਲ ਕਰਾਉਂਦਾ ਸੀ ਇਹ ਕੰਮ, ਇਹਦੇ ਨਾਲ ਅਸੀਂ ਕਰਾਉਂਦੇ ਸੀ, ਬਸ ਐਂ ਟਾਈਮ ਪਾਸ ਹੁੰਦਾ ਸੀ।
ਹਾਂਜੀ।
ਸਾਡੀ ਪ੍ਰਸ਼ਾਸਨ ਨੂੰ, ਮਾਨਯੋਗ ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ, ਏਡੀਸੀ ਸਾਹਿਬ ਅਤੇ ਤਹਿਸੀਲਦਾਰ ਸਾਹਿਬ ਅਤੇ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਸ ਮਕਾਨ ਦੀ ਵੀ ਰਿਪੋਰਟ ਕੀਤੀ ਜਾਵੇ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤੇ ਸਾਡੀ ਸਾਰੀ ਜਥੇਬੰਦੀ Kisan ਯੂਨੀਅਨ ਦੇ ਵੀਰਾਂ ਨੂੰ ਵੀ
ਅਜੇ ਸੇ
ਹੂੰ।
ਬੇਨਤੀ ਆ ਤੇ ਪਿੰਡ ਵਾਸੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਜ਼ਿਮੀਂਦਾਰ ਭਰਾ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।